ਧੰਨਵਾਦ ਅ, ਮਾਤਾ ਜੀ ਦਾ ਕਿ ਉਹ ਵੀ ਤਸ਼ਰੀਫ ਲਿਆਏ ਨੇ। ਸਾਡੀ ਭੈਣ ਨਿੱਕੀ ਔਰ ਸਾਡੀ ਬੇਟੀ ਬੱਚੀ ਸਾਡੀ, ਇਹ ਆਏ ਨੇ। ਇਹਨਾਂ ਨੇ ਵੀ ਅ, ਹੌਸਲਾ ਦਿਖਾਇਆ ਕਿ ਹਾਂ, ਉਹ ਚੀਜ਼ ਸਾਂਭੀ ਕਿਉਂ ਰਹਿ ਜੇ ਜਿਹੜੀ ਅ, ਸਾਡੇ ਬੱਚੇ ਨੇ ਜਾਂ ਸਾਡੇ ਵੀਰ ਨੇ, ਸਾਡੇ ਬੱਚੀ ਦੇ ਪਿਤਾ ਨੇ ਜਿਹੜੀ ਐਡੀ ਰੂਹ ਨਾਲ ਬਣਾਈ ਸੀ ਆਡੀਅੰਸ ਵਾਸਤੇ। ਤੇ ਇਹ ਪਤਾ ਨਹੀਂ ਕੁਦਰਤ ਆਪ ਹੀ ਕੁਝ ਕਰਦੀ ਹੈ। ਸੋ ਕੁਦਰਤ ਨੇ ਚਾਹਿਆ ਕਿ ਫਿਲਮ ਰਿਲੀਜ਼ ਹੋਵੇ ਔਰ ਬਹੁਤ ਜਲਦੀ ਫਿਲਮ ਅ, ਸਾਡੇ ਵੀਰ ਰਾਜਵੀਰ ਦਾ ਇਹ ਆਖਰੀ ਸ਼ਾਹਕਾਰ ਜਿਹੜਾ ਹੈ, ਉਹ ਬਹੁਤ ਜਲਦੀ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ। ਤੇ ਇੱਕੋ ਹੀ ਸ਼ਿਕਵਾ ਰੱਬ ਨਾਲ, ਕਦੇ ਸੋਚਿਆ ਨਹੀਂ ਸੀ ਕਿ ਇਸ ਫਿਲਮ ਦੀ ਆਪਾਂ ਪ੍ਰੈਸ ਕਾਨਫਰੰਸ ਜਦੋਂ ਕਰਾਂਗੇ, ਉਦੋਂ ਰਾਜਵੀਰ ਸਾਡੇ ਨਾਲ ਇਸ ਤਰ੍ਹਾਂ ਸ਼ਾਮਲ ਹੋਏਗਾ, ਫਿਜ਼ੀਕਲੀ ਨਹੀਂ। ਬਟ ਮੈਂ ਫੇਰ ਕਵਾਂਗਾ ਕਿ ਵਕਤ ਨੂੰ ਰੋਕਿਆ ਨਹੀਂ ਜਾ ਸਕਦਾ। ਅਸੀਂ ਉਸ ਧਰਤੀ ਤੋਂ ਆਉਂਦੇ ਹਾਂ ਜਿੱਥੇ ਅ, ਭਾਈ ਅ, ਮਨੀ ਸਿੰਘ ਵਰਗਿਆਂ ਦੇ ਪਰਿਵਾਰ ਨੇ ਨੱਬੇ ਨੱਬੇ ਜੀ ਸ਼ਹੀਦ ਕਰਵਾਏ ਨੇ। ਇਸ ਅ, ਧਰਤੀ ਤੇ ਸਾਨੂੰ ਇਹ ਮਾਰਾਂ ਝੱਲਣ ਦੀ ਆਦਤ ਹੈ ਤੇ ਅਸੀਂ ਉਹ ਸਦਮਿਆਂ ਚੋਂ ਬਾਹਰ ਵੀ ਬਹੁਤ ਜਲਦੀ ਆ ਜਾਂਦੇ ਹਾਂ। ਤੇ ਵਾਹਿਗੁਰੂ ਪਰਿਵਾਰ ਨੂੰ ਹੌਸਲਾ ਬਖਸ਼ੇ, ਬੁਲੰਦੀ ਬਖਸ਼ੇ। ਰਾਜਵੀਰ ਦੀਆਂ ਦਿੱਤੀਆਂ ਖੂਬਸੂਰਤ ਯਾਦਾਂ, ਰਾਜਵੀਰ ਦੇ ਕੀਤੇ ਕਾਰਜ ਜੋ ਸਾਰੀ ਜ਼ਿੰਦਗੀ ਇਹਨਾਂ ਨੂੰ ਸਨਮਾਨ ਦਿਵਾਉਂਦੇ ਰਹਿਣਗੇ। ਇਹ ਬੱਚੇ ਵੱਡੇ ਹੋ ਕੇ ਵੀ ਆਪਣੇ ਮਾਂ ਪਿਓ ਨੂੰ ਆਪਣੇ ਅ, ਜਦੋਂ ਦੱਸਣਗੇ ਅਸੀਂ ਕਿਹਨਾਂ ਦੇ ਬੱਚੇ ਹਾਂ, ਤੇ ਇਹਨਾਂ ਨੂੰ ਫਖਰ ਹੋਏਗਾ ਜਿਸ ਤਰ੍ਹਾਂ ਲੋਕ ਇਹਨਾਂ ਨੂੰ ਸਨਮਾਨ ਦੇਣਗੇ, ਛੋਟੇ ਬੱਚਿਆਂ ਨੂੰ ਵੀ।